ਸਰਦਾਰਨੀ ਕੁਲਦੀਪ ਕੌਰ ਅਤੇ ਸਰਦਾਰ ਅਮਰੀਕ ਸਿੰਘ ਮੋਤੀ ਤੇ ਸਰਦਾਰਨੀ ਮਨਜੀਤ ਕੌਰ, ਸਾਬਕਾ ਸਰਪੰਚ ਸਰਦਾਰ ਲਖਵਿੰਦਰ ਸਿੰਘ ਮੋਤੀ ਤੇ ਸਮੂਹ ਪਰਿਵਾਰ ਵੱਲੋਂ ਜਸਕਰਨ ਸਿੰਘ ਦੇ ਵਿਆਹ ਦੀ ਖੁਸ਼ੀ 'ਚ ਆਪਣੇ ਗ੍ਰਹਿ ਨਿਵਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਾ ਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਵਾਏ ਤੇ ਮਹਾਰਾਜਾ ਦਾ ਸ਼ੁਕਰਾਨਾ ਕੀਤਾ। ਇਸ ਮੌਕੇ ਸਰਵਣ ਸਿੰਘ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਕਸ਼ਮੀਰ ਸਿੰਘ ਪੀਕੇਯੂ ਰਾਜੇਵਾਲ ਦੁਆਬਾ ਕੋਆਰਡੀਨੇਟਰ, ਸੀਨੀਅਰ ਮੀਤ ਪ੍ਰਧਾਨ ਬਲਜੀਤ ਸਿੰਘ ਮਾਹਲ ਜਲੰਧਰ, ਨਰਿੰਦਰ ਸਿੰਘ ਸਹੋਤਾ ਸੀਨੀਅਰ ਮੀਤ ਪ੍ਰਧਾਨ ਜਲੰਧਰ, ਜਸਮੇਰ ਸਿੰਘ ਢੀਂਡਸਾ ਬਲਾਕ ਪ੍ਰਧਾਨ ਫਿਲੌਰ, ਕੁਲਬੀਰ ਸਿੰਘ ਚੀਮਾ ਸਰਕਲ ਪ੍ਰਧਾਨ ਗੁਰਾਇਆ, ਸੁਖਪ੍ਰੀਤ ਸਿੰਘ ਪਰਸਿੰਘਪੁਰ, ਸੰਦੀਪ ਸਿੰਘ ਕੰਗ, ਪੀਕੇਯੂ ਰਾਜੇਵਾਲ ਦੇ ਅਹੁਦੇਦਾਰ, ਮੈਂਬਰ ਤੇ ਇਲਾਕੇ ਭਰ ਦੀਆਂ ਵਿਸ਼ੇਸ਼ ਸ਼ਖਸੀਅਤਾਂ ਤੇ ਸੰਗਤਾਂ ਭਾਰੀ ਗਿਣਤੀ 'ਚ ਸ਼ਾਮਿਲ ਸਨ। ਪੱਤਰਕਾਰ ਅਜੇ ਸਿੰਘ ਨਾਗੀ, ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਰਾਜਾ ਸਾਹਿਬ ਦੀ Doaba news ਚੌਵੀ shan ਲਈ ਵਿਸ਼ੇਸ਼ ਰਿਪੋਰਟ।
ਪੂਜਾ ਆਸਣ ਬਾਵਣ, ਸਿੱਧ ਆਸਣ ਸਭ ਜਗਤ।
ਹੁਣ ਪਤਾ ਲੱਗ ਗਿਆ ਹੁਣ। ਹੁਣ ਤੇ ਲੱਗ ਗਿਆ।
ਤੇ ਰਹਿਣ ਦੋ ਫਿਰ।
ਗੱਡੀ ਬੈਠੇ ਨੇ ਰੋਡ ਤੇ ਸਾਈਡ ਕਰਕੇ।
ਚਲੋ ਬਾਹਰ ਫਿਰ। ਚਲੋ ਬਾਈ।
ਭਾਈ, ਛੱਤ ਖੋਲੀਓ ਨਾਲੇ। ਕਿਉਂਕਿ ਭਾਈ, ਛੱਤ ਖੋਲੀਓ।
ਮੈਂ ਤਾਂ ਮੈਂ ਤਾਂ ਐਮਪੀ ਨੂੰ ਝਾੜੂ ਫੜਾਉਣ ਦੀ।
ਅੱਛਾ, ਠੀਕ ਹੈ, ਤੁਸੀਂ ਛੱਤ ਤੋਂ ਖੋਲੋ, ਭਰਾ ਦੀ ਸ਼ਾਨ ਤਾਂ ਦਿਖਾਈਏ।
ਪਿੱਛੇ ਹੋ ਜਾ, ਕਰ ਲੈ।
Download ShareChat.
ਛਾਈਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਧੰਨ ਧੰਨ ਸ਼੍ਰੀ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਿਰਾਜਮਾਨ ਸਮੂਹ ਸਾਧ ਸੰਗਤ ਜੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਭਾਈ ਇਕਬਾਲ ਸਿੰਘ ਉਹਨਾਂ ਨੇ ਇਤਿਹਾਸ ਸੁਣਨੇ ਚਾਹੀਦੇ, ਤਾਂ ਹੀ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗ ਸੂ ਸਾਡਾ ਸਿੱਖਾਂ ਦਾ ਕੀ ਇਤਿਹਾਸ ਹੈ।
ਸਮਾਂ ਵੀ ਬਹੁਤ ਜ਼ਿਆਦਾ ਹੋ ਚੁੱਕਾ, ਪਰ ਸਾਡੇ ਕੋਲ ਕੋਈ ਸ਼ਬਦ ਨਹੀਂ, ਕਿਹੜੇ ਸ਼ਬਦਾਂ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧੰਨਵਾਦ ਕਰੀਏ, ਜਿਨ੍ਹਾਂ ਨੇ ਰੱਬ ਵਾਲੀਆਂ ਸੰਗਤਾਂ ਦੇ ਅੱਜ ਇਸ ਖੁਸ਼ੀ ਦੇ ਮੌਕੇ ਤੇ ਦਰਸ਼ਨ ਕਰਾਏ ਨੇ। ਅਸੀਂ ਤਾਂ ਉਹਦਾ ਮਾਲਕ ਦਾ ਧੰਨਵਾਦ ਕਰਦੇ ਨੇ, ਭਾਜੀ ਲਖਵਿੰਦਰ ਸਿੰਘ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਆ। ਸੱਚੇ ਪਾਤਸ਼ਾਹ ਆਉਣ ਵਾਲੇ ਰਹਿੰਦੇ ਕਾਰਜ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਨੂੰ ਢਾਡੀ ਵੀਰ ਇਕਬਾਲ ਸਿੰਘ ਨੇ ਵੀ ਦੱਸਿਆ, ਮੈਂ ਵੀ ਤੁਹਾਨੂੰ ਬੇਨਤੀ ਕਰਕੇ ਜਾਊਂ ਕਿ ਇੱਕ ਗੁਰਸਿੱਖ ਹੋਣ ਦੇ ਨਾਤੇ ਸਾਡੀ ਡਿਊਟੀ ਬਣਦੀ ਹੈ। ਸਾਨੂੰ ਅੱਜ ਬਾਣੀ ਤੇ ਬਾਣੇ ਨਾਲ ਲੜਨ ਜੁੜਨ ਦੀ ਲੋੜ ਹੈ। ਜਿੰਨਾ ਚਿਰ ਅਸੀਂ ਬਾਣੀ ਤੇ ਬਾਣੇ ਦੇ ਧਾਰਨੀ ਨਾ ਨਾ ਹੋਵਾਂਗੇ, ਓਨਾ ਚਿਰ ਸਾਨੂੰ ਸਮੇਂ ਦੀਆਂ ਸਰਕਾਰਾਂ ਇਸੇ ਤਰ੍ਹਾਂ ਜਲੀਲ ਕਰਦੀਆਂ ਰਹਿਣਗੀਆਂ। ਇਹਨਾਂ ਸਰਕਾਰਾਂ ਨੇ ਸਾਨੂੰ ਕਿੰਨਾ ਚਿਰ ਹੋ ਗਿਆ ਜਲੀਲ ਕਰਦਿਆਂ ਨੂੰ। ਆਪਾਂ ਕਿੰਨਾ ਚਿਰ ਪਹਿਲਾਂ, ਤਿੰਨ ਸਾਲ ਪਹਿਲਾਂ ਆਪਾਂ ਰੇਲਵੇ ਸਟੇਸ਼ਨਾਂ ਦੇ ਟੋਲ ਪਲਾਜ਼ਿਆਂ ਤੇ ਤੇ ਜਾ ਕੇ ਦਿੱਲੀ ਦੇ ਬਾਰਡਰਾਂ ਫੇਰ ਲਾਗੂ ਕਰਨ ਜਾ ਰਹੀਆਂ ਸੀਗੀਆਂ, ਤੇ ਜਿੱਦਣ ਕਾਨੂੰਨ ਤਿੰਨੇ ਵਾਪਸ ਹੋਏ ਆ, ਉਦਣ ਦੇ ਦਿਨ ਕਿਹੜਾ ਸੀਗਾ? ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜਾ ਸੀਗਾ। ਉਸ ਮਾਲਕ ਦੀ ਕਿਰਪਾ ਦੇ ਨਾਲ ਸਾਡੇ ਤੋਂ ਇੱਕੋ ਇੱਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਕੋਲ ਸ਼ਕਤੀ ਨੇ। ਆਪਾਂ ਉਹਦੇ ਚਰਨਾਂ ਨਾਲ ਜੁੜਿਆ ਕਰੀਏ, ਬਾਣੀ ਪੜ੍ਹਿਆ ਕਰੀਏ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਭਾਈ, ਅੱਜ ਪਿੰਡਾਂ ਦੇ ਵਿੱਚ ਇਹ ਹਾਲਾਤ ਬਣ ਗਏ ਨੇ, ਇੱਥੇ ਕਹਿਣ ਦੀ ਕੋਈ ਲੋੜ ਨਹੀਂ, ਤੁਹਾਨੂੰ ਹਰ ਪਿੰਡ ਦੀ ਕਹਾਣੀ ਦਾ ਪਤਾ ਆ। ਪਿਛਲੇ ਦਿਨੀ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਕੇ ਹਟੇ ਹਾਂ ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਹਾਲਾਤ ਸੀ। ਉੱਥੇ ਸਤਸੰਗ ਤਾਂ ਕਰਾ ਲਿਆ, ਭੋਗ ਅਖੰਡ ਪਾਠ ਸਾਹਿਬ ਕਰਾ ਕੇ ਤੇ ਨਗਰ ਕੀਰਤਨ ਨਹੀਂ ਨਿਕਲਿਆ, ਕਿਉਂਕਿ ਪੰਜ ਪਿਆਰੇ ਸਾਹਿਬਾਨ ਨਹੀਂ ਮਿਲ ਰਹੇ, ਹਾਲਾਤ ਇਹ ਬਣ ਗਏ ਨੇ। ਇਸ ਕਰਕੇ ਨੌਜਵਾਨ ਆਪਣੇ ਬੱਚਿਆਂ ਨੂੰ ਅਸੀਂ ਬਾਣੀ ਨਾਲ ਜੋੜੀਏ। ਜਦੋਂ ਬਾਣੀ ਨਾਲ ਜੁੜ ਗਿਆ, ਉਦੋਂ ਬਾਣੀ ਨਾਲ ਜੁੜਨਗੇ। ਇਹ ਸਾਨੂੰ ਸਾਰਿਆਂ ਨੂੰ ਕਰਨਾ ਪਊਗਾ। ਪਰ ਮੇਰੀ ਤੁਹਾਨੂੰ ਬੇਨਤੀ ਆ, ਕਈ ਵਾਰੀ ਬਹੁਤ ਵਾਰੀ ਕਹਿ ਦਿੰਦੇ ਆ ਬਈ ਮੈਕ ਤੇ ਬੁਲਾਰੇ ਬੋਲ ਜਾਂਦੇ, ਆਪ ਪਤਾ ਨਹੀਂ ਨਹਾਉਂਦੇ ਵੀ ਨਹੀਂ ਹੋਣੇ। ਗੁਰੂ ਪਿਆਰੀ ਸਾਧ ਸੰਗਤ ਜੀ, ਕੋਸ਼ਿਸ਼ ਇਹ ਹੁੰਦੀ ਹੈ ਘਰੋਂ ਆਪਣਾ ਪੰਜਾਂ ਬਾਣੀਆਂ ਨਿਤਨੇਮ ਕਰਕੇ, ਸੁਖਮਨੀ ਸਾਹਿਬ ਦਾ ਪਾਠ ਕਰਕੇ, ਸਵੇਰੇ ਉੱਠ ਕੇ ਆਸਾ ਜੀ ਦੀ ਵਾਰ ਕਰ ਕਰਕੇ ਫੇਰ ਗੁਰਦੁਆਰੇ ਮੱਥਾ ਟੇਕ ਕੇ ਫੇਰ ਜਿੱਧਰ ਨੂੰ ਤੁਰੀਏ। ਜਿੰਨਾ ਅਸੀਂ ਜਾ ਕੇ ਅੱਜ ਸਮੇਂ ਦੀਆਂ ਸਰਕਾਰਾਂ ਦੇ ਨਾਲ ਲੜਾਈਆਂ ਕਰਦੇ ਆ, ਜਿੱਥੇ ਮਰਜ਼ੀ ਸਾਨੂੰ ਅਫਸਰਾਂ ਦੇ ਨਾਲ ਸਿੰਘ ਫਸਾਉਣੇ ਪੈਂਦੇ ਆ। ਅੱਜ ਪੰਜਾਬ ਦੇ ਵਿੱਚ ਕੋਈ ਵਿਰੋਧੀ ਵਿਰੋਧੀ ਧਿਰ ਦੀ ਕੋਈ ਭੂਮਿਕਾ ਨਿਭਾ ਰਿਹਾ ਆ ਤੇ ਉਹ ਕਿਸਾਨ ਜਥੇਬੰਦੀਆਂ ਨਿਭਾ ਰਹੀਆਂ ਆ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਇਆ ਕਰੋ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਫੇਰ ਸਾਨੂੰ ਕੋਈ ਕਿਸੇ ਤਰ੍ਹਾਂ ਦੀ ਦੁਨੀਆ ਦੀ ਤਾਕਤ ਸਾਨੂੰ ਕੋਈ ਦਬਾ ਨਹੀਂ ਸਕਦੀ।